ਦੁਨੀਆ ਦੇ ਵੱਡੇ ਅਤੇ ਬਹੁਤ ਉੱਚੇ ਆਕਾਰ ਵਾਲੇ ਢਾਂਚਿਆਂ ਵਿੱਚੋਂ ਇੱਕ ਬਹੁਤ ਚਰਚਿਤ ਅਜਿਹਾ ਢਾਂਚਾ ਹੈ ਫਰਾਂਸ ਵਿਖੇ ਸਥਿਤ Eiffel Tower. ਅਤੇ ਅੱਜ ਦਾ ਦਿਨ ਯਾਨੀ ਕਿ 31 ਮਾਰਚ ਦਾ ਦਿਨ Eiffel Tower ਦੇ ਨਾਲ ਇਉਂ ਜੁੜਦਾ ਹੈ ਕਿ ਇਸ ਨੂੰ Eiffel Tower Day ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਅੱਜ ਦੇ ਹੀ ਦਿਨ 31 ਮਾਰਚ ਨੂੰ ਸੰਨ 1889 ਵਿੱਚ Eiffel Tower ਦਾ ਨਿਰਮਾਣ ਮੁਕੰਮਲ ਹੋਇਆ ਸੀ। ਇਸ ਇਤਿਹਾਸਕ ਮੰਨੇ ਜਾਂਦੇ ਢਾਂਚੇ ਦੀ ਉਸਾਰੀ ਸੰਬੰਧੀ ਜਾਗਰੂਕਤਾ ਅਤੇ ਇਸ ਵਿੱਚ ਉਸ ਸਮੇਂ ਵਰਤੀਆਂ ਗਈਆਂ ਚੀਜ਼ਾਂ ਅਤੇ ਜਿਨ੍ਹਾਂ ਨੇ ਇਸ ਨੂੰ ਉਸ ਸਮੇਂ ਦੁਨੀਆ ਦਾ ਸਭ ਤੋਂ ਉੱਚਾ ਢਾਂਚਾ ਬਣਾਇਆ ਸੀ, ਉਸ ਸਾਰੇ ਸੰਕਲਪ ਨੂੰ ਰੂਪਮਾਨ ਕਰਦਾ ਹੈ ਅੱਜ ਦਾ ਦਿਨ, ਤਾਂ ਜੋ ਇਸ ਸੰਬੰਧੀ ਦੁਨੀਆ ਭਰ ਵਿੱਚ ਹੋਰ ਜਾਗਰੂਕਤਾ ਪਹੁੰਚੇ। ਇਸ ਸੰਬੰਧੀ ਯਾਨੀ ਕਿ Eiffel Tower Day 31 March ਸੰਬੰਧੀ ਹੋਰ ਜਾਣਕਾਰੀ ਹਾਸਲ ਕਰਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਫਰਾਂਸ ਦੀ ਰਾਜਧਾਨੀ ਪੈਰਿਸ ਵਿਖੇ ਸਥਿਤ ਵਿਸ਼ਵ ਪ੍ਰਸਿੱਧ Eiffel Tower ਆਪਣੇ ਆਪ ਵਿੱਚ ਇੱਕ ਵੱਡਾ ਨਾਂ ਹੈ ਅਤੇ ਇਸ ਦਾ ਨਾਂ Eiffel Tower ਇਉਂ ਪਿਆ ਕਿ ਇਸ ਦੀ ਤਿਆਰੀ ਕਰਨ ਵਾਲੇ ਇੰਜੀਨੀਅਰ ਦਾ ਨਾਂ ਸੀ ਗੁਸਟਾਵੇ ਆਈਫਲ ਅਤੇ ਉਸ ਦੇ ਨਾਂ ਉੱਤੇ ਹੀ ਇਸ ਨੂੰ ਵੀ Eiffel Tower ਦਾ ਨਾਂ ਦਿੱਤਾ ਗਿਆ। ਗੁਸਤਾਵੇ ਆਈਫਲ ਦੀ ਹੀ ਕੰਪਨੀ ਨੇ Eiffel Tower ਦਾ ਡਿਜ਼ਾਈਨ ਤਿਆਰ ਕੀਤਾ ਸੀ ਅਤੇ ਇਸ ਢਾਂਚੇ ਦੀ ਉਸਾਰੀ ਵੀ ਉਹਨਾਂ ਦੀ ਹੀ ਕੰਪਨੀ ਨੇ ਕੀਤੀ ਸੀ, ਜੋ ਕਿ ਸੰਨ 1887 ਤੋਂ ਲੈ ਕੇ 1889 ਤੱਕ ਯਾਨੀ 2 ਸਾਲ ਤੱਕ ਲਗਾਤਾਰ ਚੱਲੀ ਸੀ। ਇਸ ਦੇ ਨਿਰਮਾਣ ਪਿੱਛੇ ਵੀ ਇੱਕ ਦਿਲਚਸਪ ਗਾਥਾ ਹੈ ਅਤੇ ਇਤਿਹਾਸ ਦੇ ਪੰਨਿਆਂ ਉੱਤੇ ਇਸ ਗੱਲ ਦਾ ਜ਼ਿਕਰ ਮਿਲਦਾ ਹੈ ਕਿ ਸੰਨ 1889 ਵਿੱਚ ਫਰਾਂਸ ਵਿਖੇ ਲੱਗਣ ਵਾਲੇ ਇੱਕ ਵਿਸ਼ਵ ਪੱਧਰੀ ਮੇਲੇ ਦੇ ਲਈ ਇਸ ਦੀ ਉਸਾਰੀ ਕੀਤੀ ਗਈ ਸੀ ਅਤੇ ਉਸ ਮੇਲੇ ਵਿੱਚ Eiffel Tower ਨੂੰ ਪ੍ਰਦਰਸ਼ਿਤ ਕੀਤਾ ਜਾਣਾ ਸੀ, ਜੋ ਕਿ ਫਰਾਂਸ ਦੀ ਕ੍ਰਾਂਤੀ ਯਾਨੀ ਕਿ ਫ੍ਰੈਂਚ ਰੈਵੋਲੂਸ਼ਨ ਦੀ ਯਾਦ ਵਿੱਚ ਇੱਕ ਵੱਡਾ ਸਮਾਗਮ ਵੀ ਸੀ। ਇਸ ਦੇ ਨਾਲ ਜੁੜਦਾ ਇੱਕ ਹੋਰ ਤੱਥ ਇਹ ਵੀ ਹੈ ਕਿ ਜਦੋਂ ਇਹਦਾ ਨਿਰਮਾਣ ਮੁਕੰਮਲ ਹੋ ਗਿਆ ਤਾਂ Eiffel Tower ਦੇ ਇਸੇ ਢਾਂਚੇ ਦੀ ਬਹੁਤ ਸਾਰੇ ਲੋਕਾਂ ਨੇ ਆਲੋਚਨਾ ਵੀ ਕੀਤੀ ਸੀ। ਉਹਨਾਂ ਦਿਨਾਂ ਦੌਰਾਨ ਕਈ ਜਣਿਆਂ ਨੇ Eiffel Tower ਦੇ ਇਸ ਢਾਂਚੇ ਪ੍ਰਤੀ ਨਾਖੁਸ਼ੀ ਵੀ ਜ਼ਾਹਰ ਕੀਤੀ ਸੀ। ਪਰ ਸਮੇਂ ਦੀ ਖੇਡ ਵੇਖੋ ਕਿ ਅੱਜ ਸਿਰਫ ਫਰਾਂਸ ਵਿੱਚ ਹੀ ਨਹੀਂ, ਦੁਨੀਆ ਭਰ ਵਿੱਚ ਵੀ ਇਸ ਦੇ ਨਕਸ਼ੇ ਦੀ ਚਰਚਾ ਹੁੰਦੀ ਹੈ ਅਤੇ ਫਰਾਂਸ ਦਾ ਇੱਕ ਵੱਡਾ ਸਮਾਜਿਕ ਅਤੇ ਸੈਰ ਸਪਾਟੇ ਦਾ ਵੀ ਕੇਂਦਰ ਬਣ ਕੇ ਉੱਭਰਿਆ ਅਤੇ ਦੁਨੀਆ ਭਰ ਵਿੱਚ ਸਭ ਤੋਂ ਜਾਣੇ ਪਛਾਣੇ ਢਾਂਚਿਆਂ ਵਿੱਚੋਂ ਇੱਕ Eiffel Tower ਵੀ ਬਣਿਆ ਹੈ।
Eiffel Tower ਦੁਨੀਆ ਦਾ ਉਹ ਇਕਲੌਤਾ ਅਜਿਹਾ ਸਮਾਰਕ ਕਿਸਮ ਦਾ ਢਾਂਚਾ ਹੈ ਜਿੱਥੇ ਫੀਸ ਦੇ ਨਾਲ ਐਂਟਰੀ ਪੱਖੋਂ ਸਭ ਤੋਂ ਜ਼ਿਆਦਾ ਲੋਕਾਂ ਦੀ ਆਮਦ ਦਰਜ ਹੋਈ ਹੈ। ਫਰਾਂਸ ਵਿੱਚ ਇਸ ਨੂੰ ਇੱਕ ਇਤਿਹਾਸਕ ਸਥਾਨ ਦਾ ਦਰਜਾ ਸੰਨ 1964 ਵਿੱਚ ਹੀ ਮਿਲ ਗਿਆ ਸੀ, ਜਦਕਿ ਵਿਸ਼ਵ ਪੱਧਰ ਉੱਤੇ ਯੂਨੈਸਕੋ ਦੀਆਂ ਵਿਸ਼ਵ ਵਿਰਾਸਤੀ ਥਾਵਾਂ ਵਿੱਚ ਇਸ ਨੂੰ ਸੰਨ 1991 ਵਿੱਚ ਸ਼ੁਮਾਰ ਕਰ ਲਿਆ ਗਿਆ ਸੀ। Eiffel Tower ਦੀ ਉਚਾਈ 330 ਮੀਟਰ ਤੱਕ ਜਾਂਦੀ ਹੈ, ਯਾਨੀ ਕਿ 1083 ਫੁੱਟ ਉੱਚਾ ਹੈ ਅਤੇ ਇੱਕ ਅੰਦਾਜ਼ੇ ਮੁਤਾਬਕ 81 ਵੱਖ-ਵੱਖ ਪੜਾਵਾਂ ਵਾਲੀ ਇੱਕ ਇਮਾਰਤ ਦੇ ਬਰਾਬਰ ਇਸ ਦੀ ਉਚਾਈ ਬਣਦੀ ਹੈ ਅਤੇ ਫਰਾਂਸ ਦੀ ਰਾਜਧਾਨੀ ਪੈਰਿਸ ਵਿੱਚ ਇਹ ਸਭ ਤੋਂ ਉੱਚਾ ਢਾਂਚਾ ਹੈ। Eiffel Tower ਵਿੱਚ ਕੁੱਲ ਮਿਲਾ ਕੇ 8 ਲਿਫਟ ਅਤੇ ਐਲੀਵੇਟਰ ਵੀ ਲੱਗੇ ਹੋਏ ਨੇ। ਮੌਜੂਦਾ ਸਮੇਂ ਫਰਾਂਸ ਦੀ ਜਿੱਥੇ ਵੀ ਪੇਸ਼ਕਾਰੀ ਕਰਨੀ ਹੋਵੇ ਜਾਂ ਫਰਾਂਸ ਦਾ ਕਿਤੇ ਜ਼ਿਕਰ ਵੀ ਆਉਂਦਾ ਹੋਵੇ ਤਾਂ ਨਾਲ ਹੀ Eiffel Tower ਦਾ ਅਕਸ ਵੀ ਵੇਖਿਆ ਜਾਂਦਾ ਹੈ ਅਤੇ ਵਿਖਾਇਆ ਜਾਂਦਾ, ਕਿਉਂਕਿ ਇਹ ਫਰਾਂਸ ਦਾ ਇੱਕ ਰੂਪ ਬਣਿਆ ਹੋਇਆ।